ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਪਹਿਰਾ ਅਗਨ ਹਿਵੈ ਘਰ ਬਾਧਾ, ਭੋਜਨ ਸਾਰ ਕਰਾਈ। ਸਗਲੇ ਦੂਖ ਪਾਣੀ ਕਰ ਪੀਵਾ, ਧਰਤੀ ਹਾਕ ਚਲਾਈ। ਧਰ ਤਾ ਰਾਜੀ ਅੰਬਰ ਤੋਲੀ, ਪਿਛੈ ਟੰਕ ਚੜਾਈ। ਏਵਡ ਵੱਧਾ ਏਵਡ ਵਧਾ ਮਾਵਾ ਨਾਹੀ।
ਹਾਂ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ, ਵੱਧਾ ਨਹੀਂ ਕਹਿਣਾ, ਵਧਣ ਦਾ ਵਾਚਕ ਹੈ, ਪੋਲਾ ਹੀ ਉਚਾਰਨ ਕਰਨਾ, ਇੰਨਾ ਵੱਧ ਜਾਵਾਂ। ਇਹ ਵੱਡ ਵਧਾ ਮਾਵਾ ਨਾਹੀ, ਵੀ ਮੈਂ ਕਿਸੇ ਵਿੱਚ ਸਮਾ ਨਾ ਸਕਾਂ।
ਏਵਡ ਵਧਾ ਮਾਵਾ ਨਾਹੀ, ਸਭ ਸੈ ਨੱਥ ਚਲਾਈ।
ਨੱਥ ਕਸ ਕੇ।
ਏਤਾ ਤਾਣ ਹੋਵੈ ਮਨ ਅੰਦਰ, ਕਰੀ ਭੇ ਆਖ ਕਰਾਈ। ਏਵਡ ਸਾਹਿਬ ਤੇ ਜੇਵਡ ਸਾਹਿਬ ਤੇਵਡ ਦਾਤੀ।
ਹੂੰ ਜੇ ਵੱਡ ਸਾਹਿਬ ਤੇ ਵੱਡ ਦਾਤੀ।
ਜੇਵਡ ਸਾਹਿਬ ਤੇਵਡ ਦਾਤੀ, ਦੇ ਦੇ ਕਰੇ ਰਜਾਈ। ਨਾਨਕ ਨਦਰ ਕਰੇ ਜਿਸ ਉੱਪਰ, ਸਚ ਨਾਮ ਵਡਿਆਈ। ਮਹੱਲਾ ਦੂਜਾ। ਆਖਣ ਆਖ ਨ ਰੱਜਿਆ, ਸੁਣਨ ਨ ਰੱਜੇ ਕੰਨ। ਅੱਖੀ ਦੇਖ ਨ ਰੱਜੀਆ, ਗੁਣ ਗਾਹਕ ਇਕ ਵੰਨ। ਭੁਖਿਆ ਭੁੱਖ ਨ ਉਤਰੈ,
ਭੁੱਖਿਆ ਪਾਤੇ ਯਮਕ, ਪਿੱਛੇ ਅੱਖੀ ਪਾਤੇ ਯਮਕ, ਤੇ ਸਾਰੀਆਂ ਯਮਕਾਂ।
ਗੱਲੀ ਭੁੱਖ ਨ ਜਾਏ। ਨਾਨਕ ਭੁੱਖਾ ਤਾ ਰੱਜੈ, ਜਾ ਗੁਣ ਕਹਿ ਗੁਣੀ ਸਮਾਇ। ਪੌੜੀ। ਵਿਣ ਸੱਚੇ ਸਭ ਕੂੜ ਕੂੜ ਕਮਾਈਐ, ਵਿਣ ਸੱਚੇ ਕੂੜਿਆਰ ਬੰਨ ਚਲਾਈਐ।
ਬਲੈਂਕਟ ਥੋੜੇ ਦੀਰਘ ਲਾ ਕੇ ਉਚਾਰਨ ਕਰਨਾ ਹੈ। ਵਿਣ ਸੱਚੇ ਕੂੜਿਆਰ ਬੰਨ ਚਲਾਈਐ, ਕੁੜਿਆਰ ਨਹੀਂ ਕਹਿਣਾ, ਕੂੜਿਆਰ।
ਵਿਣ ਸੱਚੇ ਕੂੜਿਆਰ ਬੰਨ ਚਲਾਈਐ। ਵਿਣ ਸੱਚੇ ਤਨ ਛਾਰ ਛਾਰ ਰਲਾਈਐ। ਵਿਣ ਸੱਚੇ ਸਭ ਭੁੱਖ ਜੇ ਪੈਜੈ ਖਾਈਐ।
ਇਹ ਪੈਜੈ ਜੱਜਾ ਨਹੀਂ ਬੋਲਣਾ, ਝੱਜਾ ਹੈ, ਪੈਜੈ ਇਸ ਤਰ੍ਹਾਂ ਉਚਾਰਨ ਕਰਨਾ ਹੈ। ਵਿਣ ਸੱਚੇ ਸਭ ਭੁੱਖ ਜੇ ਪੈਜੈ ਖਾਈਐ।
ਵਿਣ ਸੱਚੇ ਦਰਬਾਰ ਕੂੜ ਨਾ ਪਾਈਐ। ਕੂੜੈ ਲਾਲਚ ਲਗ ਮਹਿਲ ਖੋ ਮਹਿਲ ਖੁਆਈਐ। ਸਭ ਜੱਗ ਠੱਗਿਓ ਠੱਗ ਆਈਐ ਜਾਈਐ। ਤਨ ਮਹਿ ਤ੍ਰਿਸ਼ਨਾ ਅੱਗ ਸ਼ਬਦ ਬੁਝਾਈਐ।
ਸ਼ਲੋਕ ਮਹੱਲਾ ਪਹਿਲਾ।
ਆ ਸ਼ਬਦ ਬੁਝਾਈਐ, ਇਹ ਬੁਝਾਈਐ ਪੋਲਾ ਬੋਲਣਾ।
ਸ਼ਲੋਕ ਮਹੱਲਾ ਪਹਿਲਾ।
ਨਾਨਕ ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ।
ਨਾਨਕ ਗੁਰ ਸੰਤੋਖ ਰੁੱਖ, ਨਾਨਕ ਪਾਤੇ ਯਮਕ ਲੱਗ ਜੇਗੀ। ਨਾਨਕ ਗੁਰ ਸੰਤੋਖ ਰੁੱਖ, ਇੱਥੇ ਵਿਸਰਾਮ। ਧਰਮ ਫੁੱਲ ਫਲ ਗਿਆਨ।
ਰਸ ਰਸਿਆ ਹਰਿਆ ਸਦਾ, ਪੱਕੈ ਧਰਮ ਧਿਆਨ।
ਪੱਕੈ ਕਰਮ ਧਿਆਨ।
ਪਤ ਕੇ ਸਾਧ ਖਾਦਾ ਲਹੈ, ਦਾਨਾ ਕੈ ਸਿਰ ਦਾਨ। ਮਹੱਲਾ ਪਹਿਲਾ। ਸੋਨੇ ਕਾ ਬਿਰਖ ਪਤ ਪਰਵਾਲਾ, ਫੁੱਲ ਜਵੇਹਰ ਲਾਲ।
ਸੋਇਨੇ ਕਾ ਬਿਰਖ, ਇੱਥੇ ਠਮਕ, ਪਤ ਪਰਵਾਲਾ, ਇੱਥੇ ਵਿਸਰਾਮ। ਫੁੱਲ ਜਵੀਹਰ ਲਾਲ।
ਤਿਤ ਫਲ ਰਤਨ ਲੱਗਹਿ ਮੁਖ ਭਾਖਿਤ।
ਹਾਂ, ਇਹ ਵਿਸਰਾਮ ਧਿਆਨ ਨਾਲ ਇੱਥੇ ਹੀ ਲਾਉਣਾ ਹੈ। ਤਿਤ, ਇੱਥੇ ਯਮਕ, ਫਲ ਰਤਨ ਲੱਗੈ ਹੈ, ਇੱਥੇ ਠਮਕ, ਮੁਖ ਭਾਖਿਤ, ਇੱਥੇ ਵਿਸਰਾਮ।
ਹਿਰਦੈ ਹਿਰਦੈ ਨਿਹਾਲ। ਨਾਨਕ ਕਰਮ ਹੋਵੈ ਮੁਖ ਮਸਤਕ, ਲਿਖਿਆ ਹੋਵੈ ਲੇਖ। ਅੱਠ ਸੱਠ ਤੀਰਥ ਗੁਰ ਕੀ ਚਰਣੀ, ਪੂਜੈ ਸਦਾ ਵਿਸੇਖ। ਹੰਸ ਹੇਤ ਲੋਭ ਕੋਪ, ਚਾਰੇ ਨਦੀਆ ਅੱਗ। ਪਵਹਿ ਦੱਜਹਿ ਨਾਨਕਾ।
ਪਵਹਿ ਪਵਹਿ ਦੱਜੈ ਨਾਨਕਾ।
ਤਰੀਐ ਕਰਮੀ ਲਗ। ਪੌੜੀ। ਜੀਵਦਿਆ ਮਰ ਮਾਰ ਨਾ ਪਛੋਤਾਈਐ, ਝੂਠਾ ਇਹੋ ਸੰਸਾਰ ਕਿਨ ਸਮਝਾਈਐ। ਸੱਚ ਨਾ ਧਰੇ ਪਿਆਰ।
ਸੱਚ ਨਾ ਧਰੇ ਪਿਆਰ।
ਸੱਚ ਨਾ ਧਰੇ ਪਿਆਰ ਧੰਦੈ ਧਾਈਐ। ਕਾਲ ਬੁਰਾ ਖੈ ਕਾਲ ਸਿਰ ਦੁਨੀਆਈਐ। ਹੁਕਮੀ ਸਿਰ ਜੰਦਾਰ ਮਾਰੇ ਦਾਈਐ। ਆਪੇ ਦੇ ਪਿਆਰ ਮਨ ਵਸਾਈਐ। ਮੋਹਤ ਨਾ ਚਸਾ ਵਿਲੰਮ ਭਰੀਐ ਪਾਈਐ। ਗੁਰ ਪ੍ਰਸਾਦੀ ਬੁੱਝ ਸੱਚ ਸਮਾਈਐ।
ਸ਼ਲੋਕ ਮਹੱਲਾ ਪਹਿਲਾ। ਤੁਮੀ ਤੁਮਾ ਵਿਸ ਅਕ ਧਤੂਰਾ ਨਿੰਮ ਫਲ। ਇਹ ਜਿਹੜੇ ਤੁਮੀ ਤੁਮਾ ਵਿਸ, ਇਹ ਕਸਕੀ ਪਦ ਥੋੜੇ ਜਿਹੇ ਉਚਾਰਨ ਕਰਨੇ ਹਨ। ਤੁਮੀ ਤੁਮਾ ਵਿਸ ਅਕ ਧਤੂਰਾ ਨਿੰਮ ਫਲ, ਮਨ ਮੁਖ ਵਸਹਿ ਤਿਸ। ਇਹ ਵੀ ਮਨਮੁਖ ਪਾਠ ਇਕੱਠਾ ਨਹੀਂ ਕਰਨਾ, ਵੱਖਰਾ ਹੀ ਹੈ, ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ। ਮਨ ਮੁਖ ਵਸਹਿ ਤਿਸ ਜਿਸ ਤੂੰ ਚਿਤ ਨਾ ਆਵਹੀ, ਨਾਨਕ ਕਹੀਐ ਕਿਸ।
ਹੰਡਨ ਕਰਮਾ ਬਾਹਰੇ ਮਹੱਲਾ ਪਹਿਲਾ। ਇਸ ਨੂੰ ਹੰਡਨ ਨਹੀਂ ਕਹਿਣਾ, ਹੰਡਨ ਢੱਡੇ ਨਾਲ ਉਚਾਰਨ ਕਰਨਾ। ਮਹੱਲਾ ਪਹਿਲਾ। ਮਤ ਪੰਖੇਰੂ ਕਿਰਤ ਸਾਥ, ਕਬ ਉੱਤਮ ਕਬ ਨੀਚ। ਕਬ ਚੰਦਨ ਕਬ ਅਕ ਡਾਲ, ਕਬ ਉੱਚੀ ਪ੍ਰੀਤ। ਨਾਨਕ ਹੁਕਮ ਚਲਾਈਐ, ਸਾਹਿਬ ਲੱਗੀ ਰੀਤ। ਪੌੜੀ। ਕੀਤੀ ਕਹਿ ਵਖਾਣ, ਕਹਿ ਕਹਿ ਜਾਵਣਾ। ਵੇਦ ਕਹੈ ਵਖਿਆਣ, ਅੰਤ ਨ ਪਾਵਣਾ। ਪੜਿਐ ਨਾਹੀ ਭੇਦ, ਪੜਿਆ ਪਾਤੀ ਯਮਕ ਲੱਗੀ। ਪੜਿਐ ਨਾਹੀ ਭੇਦ, ਬੁੱਝੈ ਪਾਵਣਾ। ਖਾਟ ਦਰਸ਼ਨ ਕੈ ਭੇਖ, ਕਿਸੈ ਸੱਚ ਸਮਾਵਣਾ। ਸੱਚਾ ਪੁਰਖ ਅਲਖ, ਸ਼ਬਦ ਸੁਹਾਵਣਾ। ਮੰਨੇ ਨਾਉ ਬਿਸੰਖ, ਦਰਗਹਿ ਪਾਵਣਾ। ਖਾਲਕ ਕਉ ਆਦੇਸ, ਦੋਵੇਂ ਕੱਕੇ ਸ਼ੁੱਧ ਉਚਾਰਨ ਕਰਨੇ ਹਨ। ਖਾਲਕ ਕਉ ਆਦੇਸ, ਢਾਡੀ ਗਾਵਣਾ। ਨਾਨਕ ਜੁਗ ਜੁਗ ਏਕ ਮਨ ਵਸਾਵਣਾ।
ਸ਼ਲੋਕ ਮਹੱਲਾ ਦੂਜਾ। ਮੰਤਰੀ ਹੋਇ ਅਠੂਹਿਆ ਨਾਗੀ ਲੱਗੈ ਜਾਏ। ਆਪਣ ਹੱਥੀ ਆਪਣੈ ਦੇ ਊਚਾ ਆਪੇ ਲਾਏ। ਹੁਕਮ ਪਿਆ ਧੁਰ ਖਸਮ ਕਾ ਅਤੀ ਹੂ ਧੱਕਾ ਖਾਏ।
ਇਹ ਅੱਤੀ ਹੂ ਪਾਠ ਕਰਨਾ, ਅੱਤ ਚੱਕਣ ਵਾਲਾ। ਅੱਤੀ ਹੂ ਧੱਕਾ ਖਾਏ, ਥੋੜਾ ਕਸ ਕੇ ਬੋਲਣਾ। ਹੁਕਮ ਪਾਇਆ ਧੁਰ ਖਸਮ ਕਾ, ਅੱਤੀ ਹੂ ਧੱਕਾ ਖਾਏ।
ਹੁਕਮ ਪਿਆ ਧੁਰ ਖਸਮ ਕਾ ਅਤੀ ਹੂ ਧੱਕਾ ਖਾਏ। ਗੁਰਮੁਖ ਸਿਉ ਮਨਮੁਖ ਅੜੈ ਡੁੱਬੈ ਹੱਕ ਨਿਆਏ।
ਗੁਰਮੁਖ ਸਿਓ ਮਨਮੁਖ ਅੜੈ, ਇੱਥੇ ਵਿਸਰਾਮ। ਡੁੱਬੈ, ਇੱਥੇ ਯਮਕ, ਹੱਕ ਨਿਆਇ।
ਦੁਹਾ ਸਿਰਿਆ ਆਪੇ ਖਸਮ ਵੇਖੈ ਕਾ ਵੇਖੈ ਕਰ ਵਿਉ ਪਾਏ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਦੁਹਾ ਸਿਰਿਆ, ਇੱਥੇ ਠਮਕ, ਆਪੇ ਖਸਮ, ਇੱਥੇ ਵਿਸਰਾਮ। ਵੇਖੈ, ਇੱਥੇ ਯਮਕ ਹੈ, ਕਰ ਵਿਉਪਾਇ, ਕਰ ਵਿਉਪਾਇ ਨਹੀਂ ਕਹਿ ਦੇਣਾ, ਨਖੇਰ ਕੇ ਪੜਨਾ। ਵੇਖ ਲਵੋ ਕਰਕੇ ਵਿਉਪਾਇ ਨਿਰਣਾ।
ਦੁਹਾ ਸਿਰਿਆ ਆਪੇ ਖਸਮ ਵੇਖੈ ਕਰ ਵਿਉ ਪਾਏ। ਨਾਨਕ ਏਵੈ ਜਾਣੀਐ ਸਭ ਕਿਛ ਤਿਸਹਿ ਰਜਾਏ। ਮਹੱਲਾ ਦੂਜਾ। ਨਾਨਕ ਪਰਖੇ ਆਪ ਕੋ ਤਾ ਪਾਰਖ ਜਾਣ। ਰੋਗ ਦਾਰੂ ਦੋਵੈ ਬੁੱਝੈ ਤਾ ਵੈਦ ਸੁਜਾਨ। ਵਾਟ ਨ ਕਰਈ ਮਾਮਲਾ ਜਾਣੈ ਮਹਿਮਾਨ। ਮੂਲ ਜਾਣ ਗੱਲਾ ਕਰੇ ਹਾਣ ਲਾਏ ਹਾਣ।
ਲੱਭ ਨ ਚੱਲਈ ਸਚ ਰਹੈ ਸੋ ਵਿਸ਼ਟ ਪਰਵਾਣ। ਸਰ ਸੰਧੇ ਆਗਾਸ ਕੋ ਕਿਉ ਪਹੁੰਚੈ ਬਾਣ। ਅੱਗੈ ਊਹ ਅਗੰਮ ਹੈ ਵਾਹਿੰਦੜ ਜਾਣ।
ਵਾਹਿਦੜ ਪਾਠ ਹੀ ਕਹਿਣਾ, ਬਿੰਦੀ ਨਹੀਂ ਲਾਉਣੀ। ਅੱਗੇ ਉਹ ਅਗੰਮ ਹੈ ਵਾਹਿਦੜ ਜਾਨ। ਪਿੱਛੇ ਜਿਹੜੀ ਪੰਕਤੀ ਆਈ ਹੈ ਦੁਹਾ ਸਿਰਿਆ ਆਪੇ ਖਸਮ, ਇੱਥੇ ਵਾਹਿਗੁਰੂ ਦੀ ਗੱਲ ਹੈ। ਪਿੱਛੇ ਅਰਥ ਨਾ ਵੇਖੈ ਵੇਖਦਾ ਹੈ, ਕਰ ਉਪਾਇ ਨਿਰਣਾ ਕਰਕੇ, ਵਾਹਿਗੁਰੂ ਦੀ ਗੱਲ। ਚਲੋ ਜੀ।
ਪੌੜੀ। ਨਾਰੀ ਪੁਰਖ ਪਿਆਰ ਪ੍ਰੇਮ ਸੀਗਾਰੀਆ। ਕਰਨ ਭਗਤ ਦਿਨ ਰਾਤ ਨਾ ਰਹਿਣੀ ਵਾਰੀਆ।
ਨਾ ਰਹਿਣੀ ਵਾਰੀਆ, ਇੱਥੇ ਰਹਿਣੀ ਤੇ ਠਮਕ ਮਾੜੀ ਜਿਹੀ ਲੱਗ ਜੇਗੀ, ਸਪਸ਼ਟ ਜਿਹਾ ਹੋ ਜਾਂਦਾ।
ਕਰਨ ਭਗਤ ਦਿਨ ਰਾਤ ਨਾ ਰਹਿਣੀ ਵਾਰੀਆ।
ਯਾਨੀ ਵਾਰੀਆ ਦਾ ਅਰਥ ਵੀ ਨਹੀਂ ਰਹਿਣਗੀਆਂ, ਰੋਕੀਆਂ ਹੋਈਆਂ, ਵਰਜੀਆਂ ਹੋਈਆਂ, ਨਹੀਂ ਰਹਿੰਦੀਆਂ।
ਮਹਿਲਾ ਮੰਝ ਨਿਵਾਸ ਸ਼ਬਦ ਸਵਾਰੀਆ। ਸੱਚ ਕਹਿਣ ਅਰਦਾਸ ਸੇ ਵਿਚਾਰੀਆ। ਸੋਹਣ ਖਸਮੈ ਪਾਸ ਹੁਕਮ ਸਿਧਾਰੀਆ। ਸਖੀ ਕਹਿਣ ਅਰਦਾਸ ਮਨਹੁ ਪਿਆਰੀਆ। ਬਿਨ ਨਾਵੈ ਧ੍ਰਿਗਵਾਸ ਫਿੱਟ ਸੋ ਜੀਵਿਆ। ਸ਼ਬਦ ਸਵਾਰੀ ਆਸ।
ਵੱਖਰਾ ਪਾਠ ਹੈ ਸ਼ਬਦ ਸਵਾਰੀ ਆਸ, ਇਹ ਪਦ ਛੇਦ ਪੋਥੀਆਂ ਤੇ ਇਕੱਠਾ ਛਪਿਆ, ਸਵਾਰੀ ਆਸ ਲਿਖਿਆ ਹੋਇਆ, ਵੱਖਰਾ ਪਾਠ ਹੈ।
ਸ਼ਬਦ ਸਵਾਰੀ ਆਸ ਅੰਮ੍ਰਿਤ ਪੀਵਿਆ।
ਸ਼ਲੋਕ ਮਹੱਲਾ ਪਹਿਲਾ। ਮਾਰੂ ਮੀਹ ਜਿਤ ਮਾਰੂ ਮੀਹ ਨ ਤ੍ਰਿਪਤਿਆ।
ਆਏ ਸਾਰੇ ਪਦਾਂ ਤੇ ਯਮਕ ਆ ਜਾਣੀ ਅੱਗੇ। ਮਾਰੂ ਮੀਹ ਨਾ ਤ੍ਰਿਪਤਿਆ, ਅੱਗੀ ਲਹੈ ਨਾ ਭੁੱਖ। ਇਸ ਤਰ੍ਹਾਂ
ਮਾਰੂ ਮੀਹ ਨ ਤ੍ਰਿਪਤਿਆ, ਅੱਗੀ ਲਹੈ ਨ ਭੁਖ। ਰਾਜਾ ਰਾਜ ਨ ਤ੍ਰਿਪਤਿਆ, ਸਾਇਰ ਭਰੇ ਕਿਸਕ।
ਇਹ ਪਾਠ ਕਿਸੁਕ ਉਚਾਰਨ ਕਰਨਾ, ਕਿ ਸੁੱਕ ਨਹੀਂ ਕਹਿਣਾ, ਪੋਲਾ ਹੀ ਬੋਲਣਾ। ਸਾਇ ਰਾਜਾ ਰਾਜ ਨ ਤ੍ਰਿਪਤਿਆ, ਸਾਇਰ ਭਰੇ ਕਿਸੁਕ।
ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾ ਪੁੱਛ। ਮਹੱਲਾ ਦੂਜਾ। ਨਿਹਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ।
ਨਿਹਫਲੰ ਇੱਥੇ ਯਮਕ ਹੈ। ਤਸ ਜਨਮਸ, ਇਹ ਕਸ ਕੇ ਪਦ ਉਚਾਰਨ ਕਰਨੇ। ਨਿਹਫਲੰ ਤਸ ਜਨਮਸ, ਇੱਥੇ ਵਿਸਰਾਮ, ਜਨਮਸ ਨਹੀਂ ਕਹਿਣਾ।
ਜਾਵਤ ਬ੍ਰਹਮ ਨ ਬਿੰਦਤੇ।
ਸਹਸਕ੍ਰਿਤੀ ਬਾਣੀ ਦੇ ਵਿੱਚ ਜਾਵਤ ਹੈ, ਇੱਥੇ ਜਾਵਤ ਹੈ। ਜਾਵਤ ਬ੍ਰਹਮ ਨਾ ਬਿੰਦਤੀ।
ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹ ਕੇ। ਕਰਨ ਕਾਰਨ ਸਮਰੱਥ ਹੈ ਕਹੁ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ।
ਕਾਰਨ ਪਾਤੀ ਯਮਕ ਹੈ, ਕਾਰਨ ਕਰਤੇ ਵਸ ਹੈ।
ਕਾਰਨ ਕਰਤੇ ਵਸ ਹੈ ਜਿਨ ਕਲ ਰੱਖੀ ਧਾਰ। ਪੌੜੀ। ਖਸਮੈ ਕੈ ਦਰਬਾਰ ਢਾਡੀ ਵਸਿਆ। ਸੱਚਾ ਖਸਮ ਕਲਾਣ ਕਮਲ ਵਿਗਸਿਆ।
ਥੋੜਾ ਜਿਹਾ ਕੱਸ ਕੇ ਹੀ ਚਾਲ ਅਨੁਸਾਰ ਉਚਾਰਨ ਕਰਨਾ ਹੈ। ਕਮਲ ਵਿਗਸਿਆ।
ਖਸਮਹੁ ਪੂਰਾ ਪਾਇ ਮਨਹੁ ਰਹਸਿਆ।
ਰਹਸਿਆ ਵੀ ਕੱਸ ਕੇ ਹੀ ਉਚਾਰਨ ਕਰਨਾ।
ਦੁਸ਼ਮਨ ਕੱਢੇ ਮਾਰ ਸੱਜਣ ਸਰਸਿਆ।
ਇਹਨੂੰ ਨਹੀਂ ਕਹਿਣਾ ਸਰਸਿਆ, ਇਹ ਪੋਲਾ ਹੀ ਉਚਾਰਨ ਕਰਨਾ।
ਸੱਚਾ ਸਤਿਗੁਰ ਸੇਵਨ ਸੱਚਾ ਮਾਰਗ ਦੱਸਿਆ।
ਦੱਸਿਆ ਪਦ ਵੀ ਕੱਸ ਕੇ ਉਚਾਰਨ ਕਰਨਾ।
ਸੱਚਾ ਸ਼ਬਦ ਵੀ ਸੱਚਾ ਸ਼ਬਦ ਵਿਚਾਰ ਕਾਲ ਵਿਧੌਸਿਆ।
ਵਿਧੌਸਿਆ, ਵਿਧੌਸਿਆ ਉਚਾਰਨ ਕਰਨਾ।
ਸੱਚਾ ਸਬ
ਵਿਧੂਸਿਆ ਨਹੀਂ ਕਹਿਣਾ, ਵਾਵੇ ਤੋਂ ਚੱਕ ਕੇ ਵੇ ਧੌ ਸਿਆ ਇਕੱਠਾ ਪਾਠ ਵਿਧੌਸਿਆ।
ਸੱਚਾ ਸ਼ਬਦ ਵਿਚਾਰ ਸੱਚਾ ਸ਼ਬਦ ਵਿਚਾਰ ਕਾਲ ਵਿਧੌਸਿਆ। ਢਾਡੀ ਕਥੇ ਅਕਥ ਸ਼ਬਦ ਸਵਾਰਿਆ। ਨਾਨਕ ਗੁਣ ਗਹਿ ਰਾਸ ਹਰ ਜੀਉ ਮਿਲੇ ਪਿਆਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।